ਮਾਸਟਰ ਜੀ, ਜਿਵੇਂ ਹੁਣ ਗਾਵਾਂ ਦਾ ਸੂਆ ਪੈ ਗਿਆ ਜੀ, ਹੁਣ ਕੀ ਕੀ ਧਿਆਨ ਰੱਖਣੇ ਚਾਹੀਦੇ, ਕੀ ਕੰਡੀਸ਼ਨ ਚੱਲ ਰਹੀ ਹੈ ਜੀ ਅੱਜ ਕੱਲ?
ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਏ 26 ਸਤੰਬਰ। ਸਭ ਤੋਂ ਪਹਿਲੀ ਤਾਂ ਗੱਲ ਵੀ ਆਪਾਂ ਹੁਣ ਗਾਵਾਂ ਦਾ ਸੂਆ ਅਸਲ 'ਚ ਇਹ ਤੋਂ ਬਾਅਦ ਪਵੇ।
ਠੀਕ ਹੈ ਜੀ।
ਦੋ ਤਿੰਨ ਗਾਈਆਂ ਸੂਈਆਂ ਆਪਣੀਆਂ ਸੁੱਖ ਨਾਲ, ਬਾਕੀ 10-15 ਇਹ ਤੋਂ ਬਾਅਦ 'ਚ ਸੂਣ ਵਾਲੀਆਂ।
ਠੀਕ ਹੈ ਜੀ।
ਵੀ ਉਹਨਾਂ ਦਾ ਖਾਸ ਕਰਕੇ ਧਿਆਨ ਇਹੀ ਰੱਖਣਾ ਹੈ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਦਾ ਟ੍ਰਾਂਜੀਸ਼ਨ ਪੀਰੀਅਡ ਹੈ ਜਿਹੜਾ ਉਹ ਵਧੀਆ ਬਣਾਉਣਾ। ਉਹ ਚਾਹੇ ਕਿਸੇ ਵੀ ਕੰਪਨੀ ਦੀ ਫੀਡ ਵਰਤ ਲਓ, ਆਪਦੀ ਬਣਾ ਲਓ, ਖਾਸ ਧਿਆਨ ਰੱਖਣਾ ਉਹਨਾਂ ਦੀ ਪਾਰਟੀਸ਼ਨ ਕਰੋ, ਅਲੱਗ ਤੋਂ ਕਰਕੇ ਰੱਖੋ। ਪਰ ਜਿੱਦਣ ਗਾਂ ਨੇ ਇਹ ਲੱਗਦਾ ਵੀ ਤੁਹਾਨੂੰ ਇੱਕ ਦੋ ਦਿਨਾਂ 'ਚ ਸੂਣਾ, ਉਹਨੂੰ ਅਲੱਗ ਕਰ ਦਿਓ। ਸੂਣ ਦੀ ਨਿਸ਼ਾਨੀ ਇਹ ਹੁੰਦੀ ਹੈ ਵੀ ਪੁੜੇ, ਜਿਵੇਂ ਆਪਾਂ ਪੰਜਾਬੀ 'ਚ ਗੱਲ ਕਰੀਏ, ਤੋੜ ਜਾਂਦੀ ਹੈ। ਪਲੱਸ ਇੱਕ ਉਹ ਵੱਡਾ ਜਾਲਾ, ਲਗਭਗ ਫੁੱਟ ਤੋਂ 1.5 ਫੁੱਟ ਦਾ ਜਾਲਾ, ਆਪਣੀ ਉਂਗਲ ਨਾਲੋਂ ਮੋਟਾ, ਜਦੋਂ ਦੇਤਾ 24 ਘੰਟਿਆਂ ਦੇ ਵਿੱਚ ਤੁਹਾਡੀ ਗਾਂ ਸੂਊਗੀ, ਇਹ ਪੱਕੀ ਗਾਰੰਟੀ ਹੈ। ਤੁਸੀਂ ਉਦੋਂ ਖਾਸ ਧਿਆਨ ਦੇਣਾ, ਦਿਨ ਹੋਵੇ ਰਾਤ ਹੋਵੇ, ਉਹਦਾ ਪ੍ਰੋਪਰ ਧਿਆਨ ਰੱਖਣਾ ਹੈ। ਸੂਣ ਤੱਕ ਉਹਦੀ ਐਂਡ ਤੱਕ ਵੇਟ ਕਰਨੀ ਹੈ, ਜਦੋਂ ਤੱਕ ਉਹ ਕਿ ਮਟਾਂਡੀ ਆ ਕੇ ਖੁਰੀਆਂ ਬਾਹਰ ਆ ਜਾਣ, ਸਿਰ ਵੀ ਆ ਜੇ। ਸਿਰ ਨਹੀਂ ਆਉਂਦਾ ਤਾਂ ਤੁਸੀਂ 10 ਕੁ ਮਿੰਟ ਉਡੀਕਣਾ, ਮਟਾਂਡੀ ਫੁੱਟਣ ਨਹੀਂ ਦੇਣੀ, ਤਾਂ ਉਹਨੂੰ ਆਰਾਮ ਨਾਲ ਖਿੱਚਣਾ, ਧੱਕਾ ਨਹੀਂ ਕਰਨਾ। ਜਦੋਂ ਛਾਤੀ ਤੇ ਆ ਕੇ ਥੋੜ੍ਹਾ ਜਿਹਾ ਪਾਣੀ ਕੱਢਣਾ, ਉਹ ਕਿਸਮਤ ਆ ਵੀ ਬੱਚਾ ਆਵੇ ਵੱਛੀ ਆਵੇ। ਹੁਣ ਅੱਜ ਵੀ ਆਪਣੀਆਂ ਦੋ ਗਾਈਆਂ ਸੂਈਆਂ, ਪਰਮਾਤਮਾ ਦੀ ਕਿਰਪਾ ਨਾਲ ਦੋਨੇ ਵੱਛੀਆਂ ਦਿੱਤੀਆਂ। ਤੇ ਉਸ ਤਰ੍ਹਾਂ ਕਰਕੇ ਆਪਾਂ ਉਹਨਾਂ ਦਾ ਖਾਸ ਧਿਆਨ ਰੱਖਣਾ। ਦੂਸਰੀ ਗੱਲ, ਜਦੋਂ ਗਾਂ ਸੂ ਪਈ ਅੱਧੇ ਘੰਟੇ ਦੇ ਵਿੱਚ ਉਹਨੂੰ ਚੋ ਕੇ, ਇਹ ਨਹੀਂ ਸੋਚਣਾ ਆਪਾਂ ਵੱਛੀ ਨੂੰ ਉਹਦੇ ਥੱਲੇ ਲਾਉਣਾ, ਵੱਛੀ ਚਾਹੇ ਬੈਠੀ ਹੈ ਉੱਠੀ ਹੈ, ਅੱਧੇ ਘੰਟੇ ਦੇ ਵਿੱਚ ਘੱਟੋ ਘੱਟ 1 ਲੀਟਰ ਉਹਨੂੰ ਬੌਲਾ ਪਿਆਉਣਾ। ਜਦੋਂ ਬੌਲੀ ਉਹਨੇ ਮੰਨ ਲਓ ਪੀ ਲਈ, ਫਿਰ ਤੁਸੀਂ ਗਾਂ ਉਹ ਵੱਛੀ ਬੈਠੂਗੀ, ਨਾਲੇ ਗਾਂ ਨੂੰ ਆਕਸੀਟੋਸਿਨ ਰਿਲੀਜ਼ ਹੋਊਗਾ, ਉਸ ਤੋਂ ਬਾਅਦ ਚੋਂ ਜੇਰ ਪਊਗੀ।
ਜਿਹੜੀ ਜੇਰ ਪੈਣ ਦੀ ਪ੍ਰਕਿਰਿਆ ਉਹ ਆਕਸੀਟੋਸਿਨ ਨਾਲ ਹੀ ਪੈਂਦੀ ਹੈ?
ਨਾਲ ਹੀ ਪੈਂਦੀ ਹੈ। ਕਈ ਵਾਰ ਕੀ ਕਰਦੇ ਆ, ਜਿੰਨਾ ਚਿਰ ਜੇਰ ਨਹੀਂ ਪੈਂਦੀ ਜੀ ਅਸੀਂ ਓਨਾ ਚਿਰ ਉਹਨੂੰ ਚੁੰਘਾਉਂਦੇ ਨਹੀਂ। ਇਹ ਬਹੁਤ ਹੀ ਗਲਤ ਧਾਰਨਾ ਹੈ, ਇਸ ਚੀਜ਼ ਤੋਂ ਬਚੋ। ਇਹ ਖਾਸ ਧਿਆਨ ਦੇਣ ਦੀ ਗੱਲ ਹੈ। ਗਾਂ ਦੀ ਜੇਰ ਰਹਿ ਗਈ, ਇਹ ਮੰਨ ਲਓ ਤੁਹਾਡਾ ਅੱਧਾ ਸੂਆ ਖਰਾਬ ਹੋ ਗਿਆ, ਬਾਹਲਾ ਤਾਂ ਨਹੀਂ ਮੈਂ ਕਹਿੰਦਾ, ਰੋਜ਼ ਤੋਂ 2 ਤੋਂ 4 ਲੀਟਰ ਦੁੱਧ ਤੁਹਾਡਾ ਗਿਆ। ਇਸ ਗੱਲ ਦਾ
ਨਾਲੇ ਪਸ਼ੂ ਖਰਾਬ ਜੀ, ਪੈਸੇ ਦਾ ਲਾਸ ਜੀ।
ਦੂਸਰੀ ਗੱਲ, ਜਦੋਂ ਗਾਂ ਸੂ ਪਈ ਉਹਦੇ ਨਾਲ ਧੱਕਾ ਨਹੀਂ ਕਰਨਾ। ਵੱਧ ਤੋਂ ਵੱਧ ਪਾਈਆ ਅੱਧਾ ਕਿਲੋ ਗੁੜ ਪਾਉਣਾ, ਕੋਈ ਕਾੜ੍ਹੇ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ ਨਹੀਂ। ਜਿਹੜੀ ਟ੍ਰਾਂਜੀਸ਼ਨ ਫੀਡ ਚੱਲਦੀ ਆ ਉਹਨੂੰ ਵੱਧ ਤੋਂ ਵੱਧ 2 ਕਿਲੋ ਇੱਕ ਹਫ਼ਤੇ ਵਾਸਤੇ ਉਹ ਦਿਓ। ਹੁਣ ਅੱਜ ਮੈਨੂੰ ਇੱਕ ਮਿੱਤਰ ਦਾ ਫੋਨ ਆਇਆ ਵੀ ਬਾਈ ਜੀ ਅਸੀਂ ਨਾ ਨਵਾਂ ਕੰਮ ਸਟਾਰਟ ਕਰਨਾ, ਦੋ ਗਾਈਆਂ ਖਰੀਦ ਕੇ ਲਿਆਇਆ ਕੱਲ੍ਹ ਹੀ, ਤੇ ਮੈਨੂੰ ਦੱਸੋ ਵੀ ਇੱਕੇ ਲਖਤ ਦੁੱਧ ਤੇ ਆ ਜਾਣਾ। ਮੈਂ ਕਿਹਾ ਵੀਰ ਮੇਰਿਆ, ਜਿੰਨੀ ਤੂੰ ਕਾਹਲੀ ਕਰਦਾ ਇੰਨੀ ਨਹੀਂ ਹੁੰਦਾ। ਜਦੋਂ ਗਾਂ ਪ੍ਰੈਗਨੈਂਟ ਹੋ ਜਾਂਦੀ ਹੈ, 9 ਮਹੀਨਿਆਂ ਬਾਅਦ ਬੱਚਾ ਦਿੰਦੀ ਹੈ ਨਾ, 9 ਮਹੀਨੇ ਵੇਟ ਕਰਨੀ ਪੈਂਦੀ ਹੈ। ਜੇ ਤੂੰ ਕਹੇ ਅੱਜ ਦੁੱਧ, ਅੱਜ ਦੁੱਧ ਤੇ ਨਹੀਂ ਆਉਂਦੀ। ਕਿਹੜੀ ਫੀਡ ਪਾਈ? ਮੈਂ ਉਹਨੂੰ ਕੁਛ ਨਹੀਂ ਪਾਉਣਾ, ਤੂੰ ਟ੍ਰਾਂਜੀਸ਼ਨ ਪਾਉਣੀ ਹੈ, ਹਰਾ ਪਾਉਣਾ। ਜੇ ਭਲੂਣ ਜ਼ਿਆਦਾ ਉਹਨੂੰ ਪੇਠਾ ਪਾ ਦਿਆ ਕਰੋ। ਇਹ ਜ਼ਰੂਰੀ ਗੱਲਾਂ ਹੁੰਦੀਆਂ, ਪੇਠਾ ਪਾਓ ਨਾਰਮਲ, ਜਿਵੇਂ ਜਿਵੇਂ ਕੋਈ ਕਾਲੀਆਂ ਮਿਰਚਾਂ ਪਾ ਦਿੰਦੇ ਆ, ਇਸ ਤਰ੍ਹਾਂ ਕਰਕੇ ਉਹਨੂੰ ਥੋੜਾ ਥੋੜਾ, ਇੱਕੇ ਲਗਤ ਸਟ੍ਰੈਸ ਨਹੀਂ ਦੇਣੀ। ਕਈ dairy farm ਕੀ ਕਰਦੇ ਆ, ਬੱਚੀ ਸੂਣ ਸਾਰ ਅਲੱਗ ਕਰ ਦਿਓ ਜੀ, ਇੰਨਾ ਨਹੀਂ ਧੱਕਾ ਕਰਨਾ। ਦੇਖ ਜਾਨਵਰ ਹੈ, 9 ਮਹੀਨੇ ਉਹਨੇ ਪੇਟ 'ਚ ਬੱਚਾ ਪਾਲਿਆ, ਚਾਹੇ ਜੋ ਮਰਜ਼ੀ ਹੈ, 5 ਦਿਨ ਉਹਦੇ ਕੋਲੇ ਰੱਖੋ। ਚੁੰਘਾਉਣੀ ਪੈਂਦੀ ਹੈ ਚੁੰਘਾ ਦਿਓ, ਕੋਈ ਚੱਕਰ ਨਹੀਂ ਹੁੰਦਾ, ਨਹੀਂ ਚੁੰਘਣੀ ਨਾ ਪਿਆ ਦਿਓ। ਜਦੋਂ ਰਾਤ ਨੂੰ ਉਹਦੇ ਕੋਲੇ ਹੋਣੀ ਚਾਹੀਦੀ ਹੈ। ਜੇਰ ਨਾਰਮਲ ਪਊਗੀ, ਬਾਈ ਚਾਂਸ ਨਹੀਂ ਵੀ ਪੈਂਦੀ, ਧੱਕਾ ਨਹੀਂ ਕਰਨਾ। ਕੋਈ ਵਧੀਆ ਸਿਆਣਾ ਡਾਕਟਰ ਸੱਦਣਾ, ਉਹਨੂੰ ਕਹ ਵੀਰ ਮੇਰਾ ਬਸ ਜਿੰਨੀ ਕੁ ਆਉਂਦੀ ਹੈ ਮੋਟੀ ਮੋਟੀ ਕੱਟ ਕੇ ਕੱਢ ਦੇ, ਬਾਕੀ ਦੀ ਕੱਟ ਦੇ। ਐਕਸ ਨਾਲ ਟੀਕੇ ਆ 3 ਦਿਨ ਲਾ ਦਿਓ, ਵੈਸੇ 3 ਦਿਨ ਵੀ ਨੀ ਲੋੜ ਹੁੰਦੀ, 2 ਦਿਨ ਵੀ ਲਾ ਦਿਓ ਕਾਫੀ ਹੈ। ਜਦੋਂ ਐਕਸ ਨਾਲ ਟੀਕੇ ਲੱਗ ਗਏ, ਉਸ ਤੋਂ ਬਾਅਦ ਚ ਕੋਈ ਇਨਫੈਕਸ਼ਨ ਨਹੀਂ ਹੁੰਦੀ। ਬਾਈ ਚਾਂਸ ਜੇ ਤੁਸੀਂ ਜ਼ਿਆਦਾ ਧੱਕਾ ਮੁੱਕੀ ਕਰਦੇ ਹੋ ਤਾਂ ਉਹਦਾ ਕਈ ਵਾਰੀ ਲੋਕ ਆ ਜਿਹੜੇ ਉਹ ਪੱਟੇ ਜਾਂਦੇ ਆ, ਫਿਰ ਗਾਂ ਦੇ ਬਚਣ ਦੇ ਚਾਂਸ ਵੀ ਘੱਟ ਜਾਂਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਦੁੱਧ ਦਾ ਖਾਰਾਪਣ ਦੇਖਦੇ ਰਹਿਣਾ। ਸੂਣ ਤੋਂ 20 ਦਿਨ ਪਹਿਲਾਂ ਤੇ 20 ਦਿਨ ਬਾਅਦ ਦਾ ਬਹੁਤ ਕਰੂਸ਼ੀਅਲ ਪੀਰੀਅਡ ਹੁੰਦਾ। ਬਾਕੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਸੰਪਰਕ ਕਰ ਲਿਆ ਕਰੋ ਵੀਰ ਬਣੇ, ਮੈਸੇਜ ਕਰਿਆ ਕਰੋ WhatsApp ਤੇ, ਤੇ ਕਾਲ ਨਾ ਕਰਿਆ ਕਰੋ। ਇਸ ਤਰ੍ਹਾਂ ਕਰਕੇ ਆਪਾਂ ਗਾਈਆਂ ਦੀ ਕੇਅਰ ਕਰ ਸਕਦੇ ਹਾਂ। ਬਹੁਤ ਧੰਨਵਾਦ।